ਮਲੇਰਕੋਟਲਾ ਕਲੱਬ ਵਿਖੇ ਜਮਾਤੇ ਇਸਲਾਮੀ ਹਿੰਦ ਅਤੇ ਸਟੂਡੈਂਟ ਇਸਲਾਮਿਕ ਔਰਗਨਾਈਜੇਸ਼ਨ ਵੱਲੋਂ ਸਾਂਝੇ ਤੌਰ ਤੇ ਇੱਕ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮਹਿਮਾਨਾਂ ਦੇ ਤੌਰ ਤੇ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ, ਐਸਐਸਪੀ ਗਗਨ ਅਜੀਤ ਸਿੰਘ ਅਤੇ ਸੰਗਰੂਰ ਮਾਰਕੀਟ ਕਮੇਟੀ ਦੇ ਚੇਅਰਮੈਨ ਅਵਤਾਰ ਸਿੰਘ ਈਲਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਵੱਡੀ ਗਿਣਤੀ ਮੁਸਲਿਮ ਭਰਾਵਾਂ ਦੇ ਨਾਲ-ਨਾਲ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਸ਼ਿਰਕਤ ਕੀਤੀ ਸੀ। ਗੱਲਬਾਤ ਦੌਰਾਨ ਵਿਧਾਇਕ ਜਮੀਲ ਉਰ ਰਹਿਮਾਨ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਰਾਹੀਂ ਆਪਸੀ ਭਾਈਚਾਰਤਾ ਨੂੰ ਮਜ਼ਬੂਤ ਕਰਨ ਦਾ ਮੌਕਾ ਮਿਲਦਾ ਹੈ ਅਤੇ ਆਪਸ ਵਿੱਚ ਆਈਆਂ ਤਰੇੜਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਜਦੋਂ ਕਿ ਜਮਾਤੇ ਇਸਲਾਮੀ ਹਿੰਦ ਦੇ ਸੂਬਾ ਪ੍ਰਧਾਨ ਮਾਸਟਰ ਮੁਹੰਮਦ ਨਜ਼ੀਰ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸਮਾਜ ਉਸਾਰੀ ਦੇ ਲਈ ਜ਼ਰੂਰੀ ਨੇ। ਉਹਨਾਂ ਕਿਹਾ ਕਿ ਅੱਜ ਇੱਥੇ ਰਲ ਬੈਠ ਕੇ ਸਮਾਜ ਨੂੰ ਘੁਣ ਵਾਂਗ ਖਾ ਰਹੀਆਂ ਬਿਮਾਰੀਆਂ ਅਤੇ ਉਹਨਾਂ ਦੇ ਹੱਲ ਦੇ ਲਈ ਵਿਚਾਰਾਂ ਕੀਤੀਆਂ ਗਈਆਂ, ਤਾਂ ਕਿ ਦੇਸ਼ ਅਤੇ ਸੂਬੇ ਨੂੰ ਤਰੱਕੀ ਦੀਆਂ ਰਾਹਾਂ ਤੇ ਤੋਰਿਆ ਜਾ ਸਕੇ। ਉਹਨਾਂ ਹੋਰ ਕਿਹਾ ਕਿ ਇਸ ਮੌਕੇ ਇਸਲਾਮ ਧਰਮ ਵਿੱਚ ਉਸ ਦੀ ਅਹਿਮੀਅਤ ਅਤੇ ਰੋਜ਼ਾ ਰੱਖਣ ਦੇ ਨਾਲ ਇੱਕ ਮੁਸਲਮਾਨ ਵਿੱਚ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਆਉਂਦੀਆਂ ਨੇ, ਉਸ ਦੇ ਬਾਰੇ ਵੀ ਵਿਸਤਾਰ ਪੂਰਵਕ ਚਰਚਾ ਕੀਤੀ ਗਈ।
ਅੱਜ ਮਲੇਰਕੋਟਲਾ ਕਲੱਬ ਦੇ ਵਿੱਚ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ। ਇਹ ਬਹੁਤ ਹੀ ਖੁਸ਼ਾਇੰਦ ਚੀਜ਼ ਹੈ। ਜਮਾਤ ਇਸਲਾਮੀ ਹਿੰਦ ਔਰ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀ ਹੈਗੀ ਜਮਾਤ ਇਸਲਾਮੀ ਦੀ, ਜਿਹਦਾ ਨਾਂ ਹੈ ਸਟੂਡੈਂਟਸ ਇਸਲਾਮਿਕ ਔਰਗਨਾਈਜੇਸ਼ਨ, ਐਸ ਆਈ ਓ, ਇਹਨਾਂ ਦੋਵਾਂ ਤਨਜ਼ੀਮਾਂ ਵੱਲੋਂ ਮਿਲ ਕੇ ਇਹ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਇਹ ਪ੍ਰੋਗਰਾਮ ਜਿਹੜਾ ਹੈ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਪ੍ਰਤੀਕ ਹੈ। ਮੈਂ ਸਮਝਦਾ ਹਾਂ ਕਿ ਇਦਾਂ ਦੇ ਪ੍ਰੋਗਰਾਮ ਸ਼ਹਿਰ ਦੇ ਵਿੱਚ ਖੁਸ਼ਗਵਾਰ ਮਾਹੌਲ ਬਣਾਉਣ ਵਿੱਚ ਬਹੁਤ ਸਹਾਈ ਹੁੰਦੇ ਨੇ। ਇੱਕ ਦੂਜੇ ਦੇ ਧਰਮ ਧਰਮ ਨੂੰ ਸਮਝਣ ਲਈ, ਧਾਰਮਿਕ ਸਿੱਖਿਆਵਾਂ ਨੂੰ ਸਮਝਣ ਦੇ ਲਈ, ਰੋਜ਼ੇ ਦੇ ਮਕਸਦ ਨੂੰ ਸਮਝਣ ਦੇ ਲਈ ਬਹੁਤ ਲਾਹੇਵੰਦ ਹੁੰਦੇ ਨੇ ਇਦਾਂ ਦੇ ਪ੍ਰੋਗਰਾਮ। ਮੋਰ ਓਵਰ, ਇਹਦੇ ਨਾਲ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਹੁੰਦਾ ਹੈ ਜਿਹਦੇ ਨਾਲ ਸ਼ਹਿਰ ਦੇ ਅੰਦਰ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ ਔਰ ਇੱਕ ਅਮਨ ਔਰ ਸ਼ਾਂਤੀ ਦਾ ਮਾਹੌਲ ਵੀ ਪੈਦਾ ਹੁੰਦਾ ਹੈ। ਔਰ ਜਿੱਥੇ ਆਪਸੀ ਭਾਈਚਾਰਾ ਮਜ਼ਬੂਤ ਹੋਵੇ, ਉੱਥੇ ਜ਼ਿੰਦਗੀ ਜਿਹੜੀ ਹੈ ਉਹ ਬੜੀ ਅ, ਖੁਸ਼ਗਵਾਰ ਬਣ ਜਾਂਦੀ ਹੈ। ਮੈਂ ਸਮਝਦਾ ਇਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਆਯੋਜਿਤ ਕੀਤੇ ਜਾਣੇ ਚਾਹੀਦੇ ਨੇ, ਹੁੰਦੇ ਰਹਿਣੇ ਚਾਹੀਦੇ ਨੇ। ਤੇ ਜਮਾਤ ਇਸਲਾਮੀ ਦੇ ਜ਼ਿੰਮੇਦਾਰਾਂ, ਪੰਜਾਬ ਦੇ ਅਮੀਰ ਅ, ਜਨਾਬ ਮੁਹੰਮਦ ਨਜ਼ੀਰ ਸਾਹਿਬ ਮੇਰੇ ਨਾਲ ਖੜੇ ਨੇ ਔਰ ਅਮੀਰ ਮੁਕਾਮੀ ਡਾਕਟਰ ਇਰਸ਼ਾਦ ਸਾਹਿਬ ਮੇਰੇ ਕੋਲੇ ਖੜੇ ਨੇ ਔਰ ਮੈਂ ਇਹਨਾਂ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, ਐਸਆਈਓ ਦੇ ਜ਼ਿੰਮੇਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਵੀ ਕਰਦਾ ਔਰ ਇਹਨਾਂ ਨੂੰ ਮੁਬਾਰਕਬਾਦ ਵੀ ਪੇਸ਼ ਕਰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਜਿਹਦੇ ਵਿੱਚ ਨਾ ਕੇਵਲ ਮੁਖ਼ਤਲਿਫ।
ਮਜ਼ਹਬਾਂ ਦੇ ਲੋਕ, ਮੁਖ਼ਤਲਿਫ ਫਿਰਕਿਆਂ ਦੇ ਲੋਕ, ਸਮਾਜ ਦੇ ਮੁਖ਼ਤਲਿਫ ਫੀਲਡਾਂ ਦੇ ਲੋਕ ਇਕੱਤਰ ਹੋਏ, ਬਲਕਿ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਜਨਾਬ ਗਗਨ ਅਜੀਤ ਸਿੰਘ ਜੀ ਵੀ ਇਸ ਪ੍ਰੋਗਰਾਮ ਵਿੱਚ ਸ਼ਰੀਕ ਹੋਏ।
ਜੀ ਸਾਹਿਬ, ਅੱਜ ਰੋਜ਼ਾ ਅਫਤਾਰ ਪਾਰਟੀ ਦਾ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅ, ਜਮਾਤ ਇਸਲਾਮੀ ਹਿੰਦ ਮਾਲੇਰਕੋਟਲਾ ਔਰ ਐਸਆਈਓ ਵੱਲੋਂ ਮੁਸ਼ਤਰਕਾ ਤੌਰ ਤੇ ਇਹ ਇਫਤਾਰੀ ਮਿਲਣ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਬੁਲਾਇਆ ਗਿਆ ਗੈਟ ਟੂਗੇਦਰ ਲਈ, ਤਾਂ ਕਿ ਆਪਾਂ ਸਾਰੇ ਮਿਲ ਜੁਲ ਕੇ, ਇਕੱਠੇ ਹੋ ਕੇ, ਬੈਠ ਕੇ ਗੌਰ ਫਿਕਰ ਕਰੀਏ, ਸੋਚੀਏ ਕਿ ਆਪਾਂ ਮਿਲ ਜੁਲ ਕੇ ਕਿਵੇਂ ਸਮਾਜ ਸਮਾਜ ਦੇ ਵਿੱਚੋਂ ਕੁਰੀਤੀਆਂ ਨੂੰ ਦੂਰ ਕਰ ਸਕਦੇ ਹਾਂ, ਕਿਵੇਂ ਆਪਾਂ ਆਪਣੇ ਦੇਸ਼ ਨੂੰ ਇੱਕ ਤਰੱਕੀ ਯਾਫਤਾ ਦੇਸ਼ ਬਣਾ ਸਕਦੇ ਹਾਂ। ਵਿਚਾਰਾਂ ਹੋਈਆਂ, ਵਟਾਂਦਰਾ ਹੋਇਆ, ਰੋਜ਼ੇ ਦਾ ਮਕਸਦ ਦੱਸਿਆ ਗਿਆ, ਉਸ ਦੀ ਮਹੱਤਤਾ ਦੱਸੀ ਗਈ ਔਰ ਮੁਸਲਮਾਨ ਰੋਜ਼ਿਆਂ ਦੇ ਵਿੱਚ ਕੀ ਕੀ ਕਰਦੇ ਹਨ, ਉਹ ਸਾਰੀਆਂ ਚੀਜ਼ਾਂ ਸਾਰੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਗਈਆਂ। ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਧਰਮਾਂ ਦੇ ਲੋਕ ਹੁੰਮ ਹੁਮਾ ਕੇ ਪਹੁੰਚੇ, ਬੜੀ ਤਾਦਾਦ ਦੇ ਵਿੱਚ ਪਹੁੰਚੇ ਔਰ ਉਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਵਿਚਾਰ ਵਟਾਂਦਰਾ ਹੋਇਆ, ਆਪਸੀ ਸਦਭਾਵਨਾ ਲਈ, ਆਪਸੀ ਭਾਈਚਾਰੇ ਲਈ, ਆਪ- ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਜਿਹੜੀਆਂ ਗੱਲਾਂ ਸਟੇਜ ਵੱਲੋਂ ਆਖੀਆਂ ਗਈਆਂ, ਸਾਰਿਆਂ ਨੇ ਬੜੀਆਂ ਧਿਆਨ ਨਾਲ ਸੁਣੀਆਂ। ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਧਰਮਾਂ ਦੇ ਲੋਕ ਵੱਡੀ ਤਾਦਾਦ ਦੇ ਵਿੱਚ, ਮੰਦਰਾਂ ਦੀਆਂ ਪ੍ਰਬੰਧਕ ਕਮੇਟੀਆਂ, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਮਲੇਰਕੋਟਲਾ ਦੀਆਂ ਜਿਹੜੀਆਂ ਮੁਅੱਜ਼ਜ਼ ਸ਼ਖਸੀਅਤਾਂ ਦੀਆਂ ਸਾਰੇ ਧਰਮਾਂ ਦੀਆਂ, ਉਹ ਇੱਥੇ ਸ਼ਰੀਕ ਰਹੀਆਂ। ਇਹ ਵੱਡੀ ਖੁਸ਼ੀ ਦੀ ਗੱਲ ਸੀ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਇਹਦੇ ਬਾਰੇ?
ਆਮ ਜਨਤਾ ਨੂੰ ਮੈਸੇਜ ਇਹੀ ਹੈ ਕਿ ਇਸ ਭਾਰਤ ਦੇ ਵਿੱਚ ਇੱਕ ਸੌ ਚਾਲੀ ਕਰੋੜ ਭਾਰਤ ਦੀ ਆਬਾਦੀ ਹੈ। ਇਹ ਜੇ ਲੋਕ ਸਾਰੇ ਮਿਲ ਜੁਲ ਕੇ ਰਹਿਣਗੇ, ਆਪਸੀ ਭਾਈਚਾਰਾ ਮਜ਼ਬੂਤ ਕਰਨਗੇ, ਤਾਂ ਹੀ ਆਪਾਂ ਦੇਸ਼ ਨੂੰ ਤਰੱਕੀ ਕਰ ਸਕਦੇ ਹਾਂ, ਆਪਾਂ ਤਰੱਕੀ ਕਰ ਸਕਦੇ ਹਾਂ। ਜੇ ਇਸੇ ਤਰ੍ਹਾਂ ਲੜਾਈ ਝਗੜੇ, ਦੁਸ਼ਮਣੀਆਂ, ਝਗੜੇ ਔਰ ਆਪਸ ਦੇ ਵਿੱਚ ਫਿਰਕਾ ਪ੍ਰਸਤੀ ਹੁੰਦੀ ਰਹੀ, ਤਾਂ ਅਸੀਂ ਖੁਦ ਵੀ ਕਮਜ਼ੋਰ ਹੋਵਾਂਗੇ, ਆਪਣੇ ਦੇਸ਼ ਨੂੰ ਵੀ ਕਮਜ਼ੋਰ ਕਰਾਂਗੇ।